ਸ਼ੁਰੂਆਤ ਕੀਤੀ ਸੀਗੀ 100 ਰੁਪਈਏ ਭੇਟਾ ਤੇ ਇੱਕ ਖੇਸ ਤੋਂ।
100 ਰੁਪਏ ਭੇਟਾ।
ਠੀਕ ਹੈ। ਤੇ ਅੱਜ ਤੱਕ ਮੇਰੇ ਨਾਲ ਜਿੰਨੇ ਵੀ ਸੇਵਾਦਾਰ ਰਹੇ ਆ, ਸਾਜੀ ਰਹੇ ਆ, ਮੈਂ ਸਭ ਨੂੰ ਭੇਟਾ ਦਿੱਤੀ ਹੈ, ਫ੍ਰੀ ਚ ਨਹੀਂ।
ਜਿੰਨੇ ਵੀ ਬੰਦੇ।
ਹਾਂ, ਅੱਗੋਂ ਮੈਨੂੰ ਮਿਲਣ ਨਾ ਮਿਲਣ, ਮੈਂ ਇਹਨਾਂ ਨੂੰ ਦੇ ਦੇਣੇ ਆ। ਇਹਨਾਂ ਦੀ ਦਿਹਾੜੀ ਹੈ ਬੇਸ਼ੱਕ, ਇਹਨਾਂ ਦਾ ਰੁਜ਼ਗਾਰ ਹੈ, ਬੱਚੇ ਹੈ, ਮਾਪੇ ਆ, ਠੀਕ ਹੈ, ਇਹਨਾਂ ਦੀਆਂ ਲੋੜਾਂ ਹੈ, ਕੋਲੋਂ ਦੇ ਦੇਈਦੇ ਆ, ਠੀਕ ਹੈ। ਤੋ ਇਹਦੇ ਵਿੱਚ ਕੀ ਫਰਕ ਹੈ? ਇਹਦੇ ਵਿੱਚ ਇਹ ਫਰਕ ਹੈ ਵੀ ਜਾਂ ਤਾਂ ਉਹ ਗ੍ਰੰਥੀ ਜਾਂ ਪ੍ਰਚਾਰਕ ਜਾਂ ਕੀਰਤਨੀਏ, ਠੀਕ ਹੈ, ਜਾਂ ਤਾਂ ਕਿਤੇ ਨਾ ਕਿਤੇ ਲਾ ਲਓ ਵੀ ਉਹ ਫੇਮਸ ਨਹੀਂ ਹੋਏ, ਜਾਂ ਸੰਗਤ ਨੇ ਉਹਨਾਂ ਨੂੰ ਇੰਨਾ ਪਸੰਦ ਨਹੀਂ ਕੀਤਾ। ਇਹੀ ਮੇਨ ਹਾਂ, ਇਹੀ ਮਤਲਬ ਹੈ।
ਇਹੀ ਕਾਰਨ। ਪਰ ਗ੍ਰੰਥੀ ਸਿੰਘ ਕੀ ਕਰੇ, ਉਹ ਕਿੰਨੀ ਕੁ ਅੱਗੇ ਤੱਕ ਜਾ ਸਕਦਾ? ਗ੍ਰੰਥੀ ਸਿੰਘ ਦੀ ਤਾਂ ਤੁਸੀਂ ਕੀਰਤਨੀ ਹੋ, ਤੁਸੀਂ ਕੀਰਤਨ।
ਤੇ ਗ੍ਰੰਥੀ ਸਿੰਘਾਂ ਲਈ ਤਾਂ ਮੈਂ ਬਹੁਤ ਚਿਰ ਤੋਂ ਆਵਾਜ਼ ਚੁੱਕਦਾ ਵੀ ਅੱਜ ਦੇ ਖਰਚੇ ਅਨੁਸਾਰ ਇੱਕ ਗ੍ਰੰਥੀ ਸਿੰਘ ਦੀ ਤਨਖਾਹ ਘੱਟੋ ਘੱਟ 25 ਤੋਂ 30 ਹਜ਼ਾਰ ਹੋਣੀ ਚਾਹੀਦੀ ਹੈ।
ਤੇ ਕਿੰਨੀ ਚੱਲ ਕਿੰਨੀ ਰਹੀ?
4000, 5000, 6।
4000, 5000।
ਹਾਂਜੀ, ਹੱਦ ਕਿਤੇ 10,000 ਹੋਊਗੀ, ਪਰ 10,000 ਵੀ ਕੀ ਹੈ?
ਕੁਛ ਵੀ।
10, ਅੱਜ ਦੇ ਸਮੇਂ 10,000 ਕੀ ਚੀਜ਼ ਹੈ? ਕੁਛ ਵੀ ਨਹੀਂ। ਸਾਡਾ 1.5 ਲੱਖ ਰੁਪਈਆ ਮਹੀਨੇ ਦਾ ਖਰਚਾ
ਹੋਊਗਾ।
ਆਰਾਮ ਨਾਲ।
ਆਰਾਮ ਨਾਲ।
ਠੀਕ ਹੈ, ਤੁਸੀਂ ਦੇਖ ਹੀ ਲਿਆ ਸਾਰਾ। ਤੇ ਜੇ ਅਸੀਂ ਮਿਸਤਰੀ ਲਾ ਦਈਏ ਵੀ ਆਹ ਸੇਵਾ ਸ਼ੁਰੂ ਕਰ ਦਈਏ, ਫੇਰ ਤਾਂ ਲੱਖਾਂ 'ਚ ਗਈ ਗੱਲ।
ਲੱਖਾਂ 'ਚ ਗਈ ਗੱਲ।
ਠੀਕ ਹੈ ਨਾ? ਤੇ ਨਹੀਂ ਤਾਂ 1.5 ਲੱਖ ਸਾਡਾ ਇੱਥੇ ਉੱਦਾਂ ਖਰਚਾ ਆਉਣਾ ਹੀ ਆਉਣਾ ਮਹੀਨੇ ਦਾ। ਠੀਕ ਹੈ ਨਾ? ਕੀ ਕਰੀਏ ਫਿਰ ਜੇ ਅਸੀਂ ਕਹਿ ਦਿੰਨੇ ਆ ਵੀ ਸੰਗਤਾਂ ਨੂੰ, ਹਾਲਾਂਕਿ ਸਾਡੀ ਵੀ ਕੋਈ ਭੇਟਾ ਇੰਨੀ ਜ਼ਿਆਦਾ ਨਹੀਂ, ਪਰ ਜਦੋਂ ਅਸੀਂ ਭੇਟਾ ਦੱਸਦੇ ਹਾਂ, ਅਗਲੇ ਕਹਿੰਦੇ ਹੈਂ। ਲੋਕਾਂ ਨੂੰ ਵੀ ਸਮਝਣੀ ਚਾਹੀਦੀ ਹੈ ਗੱਲ।
ਗਾਇਕਾਂ ਨੂੰ ਲੱਖਾਂ ਰੁਪਏ ਦੇ ਸਕਦੇ ਆ, ਗਾਇਕਾਂ ਨੂੰ ਕਰੋੜਾਂ ਰੁਪਏ ਦੇ ਸਕਦੇ ਆ।
ਮਹਾਰਾਜ ਸੁਣੋ ਗੱਲ, ਗਾਇਕ ਮੇਰੇ ਤੇ ਔਖੇ ਨਾ ਹੋਣ ਇਸ ਗੱਲ ਤੇ, ਪਰ ਵੀਰਿਓ ਕਿਤੇ ਨਾ ਕਿਤੇ ਤੁਸੀਂ ਵੀ ਸੋਚੋ ਯਾਰ, ਨਜਾਇਜ਼ ਧੱਕਾ ਗ੍ਰੰਥੀਆਂ ਨਾਲ, ਪਾਠੀਆਂ ਨਾਲ, ਰਾਗੀਆਂ ਨਾਲ। ਤੁਸੀਂ ਵੀ ਸਿਆਣੇ ਹੋ, ਮੈਂ ਤਾਂ ਚਾਹੁੰਦਾ ਤੁਸੀਂ ਗੀਤਾਂ 'ਚ ਵੀ ਇਹ ਕਿਹਾ ਕਰੋ, ਇਹ ਗੱਲ ਨੂੰ ਡਿਫਾਈਨ ਕਰਿਆ ਕਰੋ ਇਸ ਗੱਲ ਨੂੰ ਕਿ ਸੁਣੋ, 48 ਘੰਟੇ 'ਚ ਅਖੰਡ ਪਾਠ ਹੋ ਜਾਂਦਾ।
ਸਾਰੇ ਅਖੰਡ ਪਾਠ ਦੇ ਵਿੱਚ ਜੇ 5 ਪਾਠੀ ਲੱਗੇ, ਜੇ ਜਪਜੀ ਸਾਹਿਬ ਨਾਲ ਆ ਤੇ 10 ਭੇਟਾ 14,000, 15,000, ਹੱਦ 20,000 ਦਸਾਂ 'ਚ ਵੰਡਿਆ ਗਿਆ। ਕਿੰਨਾ ਆਇਆ? 2 2, ਇੱਕੋ ਜਿਹਾ ਹਿਸਾਬ ਲਾ ਲਈਏ ਤਾਂ 2-2 ਹਜ਼ਾਰ ਆ ਗਿਆ।
2000।
3 ਦਿਨ ਲੱਗ ਗਏ, ਠੀਕ ਹੈ। 3 ਘੰਟਿਆਂ ਦਾ ਅਖਾੜਾ ਕਿੰਨਾ? 5 ਲੱਖ, 6 ਲੱਖ, 7 ਲੱਖ, 8 ਲੱਖ, 10 ਲੱਖ, ਕਰੋੜਾਂ ਤੱਕ, ਕਰੋੜਾਂ ਤੱਕ।
ਕਰੋੜਾਂ।
ਸਮਝ ਗਏ? ਹੁਣ ਇੱਥੋਂ ਹੀ ਅੰਦਾਜ਼ਾ ਲਾ ਲਓ ਭਾਜੀ, ਇੱਕ ਤੁਹਾਨੂੰ ਕੀ ਸੁਣਾ ਰਿਹਾ, ਦੂਜਾ ਤੁਹਾਨੂੰ ਕੀ ਪਰੋਸ ਰਿਹਾ। ਫਰਕ ਦੇਖੋ ਕਿੰਨਾ।
ਇੱਕ ਗੁਰਬਾਣੀ ਸੁਣਾ ਰਿਹਾ ਤੇ ਦੂਜਾ
ਕੁੜੀਆਂ ਦੇ ਲੱਕ ਮਿਣ ਰਿਹਾ, ਬੋਤਲਾਂ ਦੇ ਡੱਟ ਖੋਲ ਰਿਹਾ, ਕੰਨਾਂ 'ਚ ਨੱਤੀਆਂ ਪਵਾ ਰਿਹਾ, ਦਾੜੀ ਕੇਸ ਗੁੰਮ ਕਰਾ ਰਿਹਾ। ਇੱਕ ਤੁਹਾਨੂੰ ਧੁਰ ਕੀ ਬਾਣੀ ਸੁਣਾ ਰਿਹਾ। ਇੱਕ ਕੀਰਤਨੀਆਂ ਪਿੰਡਾਂ 'ਚ ਜਿਹੜੇ ਆਮ ਕੀਰਤਨੀਏ ਸਾਡੇ ਭਰਾ 1100, 2100, 3100 ਤਿੰਨ ਜਣਿਆਂ ਨੇ ਵੰਡਣਾ, ਠੀਕ ਹੈ। 1 ਘੰਟਾ, 1.5 ਘੰਟਾ, 2 ਘੰਟੇ ਕੀਰਤਨ ਕਰਨ ਵਾਲੇ ਨੂੰ 2100, ਠੀਕ ਹੈ। ਤੇ ਲੱਚਰਤਾ ਫੈਲਾਉਣ ਵਾਲਿਆਂ ਨੂੰ 20-20 ਲੱਖ। ਅੰਦਾਜ਼ਾ ਲਾ ਲਓ, ਤਸਵੀਰ ਤੁਹਾਡੇ ਸਾਹਮਣੇ ਹੈ ਵੀ ਫਿਊਚਰ ਕੀ ਹੋ ਰਿਹਾ, ਕੀ ਬਣਨਾ।
ਫਿਰ ਨੌਜਵਾਨੀ ਤਾਂ ਉਧਰ ਨੂੰ ਹੀ ਜਾਏਗੀ।
ਉਧਰ ਨੂੰ ਜਾਏਗੀ, ਕਿਉਂ ਨਹੀਂ ਜਾਏਗੀ?
ਅਸੀਂ ਦੇਖਦੇ ਸੀ ਵੀ ਬੱਚੇ ਕੀਰਤਨ ਕਿੱਦਾਂ ਸਿੱਖਦੇ ਸੀ, ਬੱਚੇ ਗੁਰਬਾਣੀ ਕਿੱਦਾਂ ਸਿੱਖਦੇ ਸੀ, ਪਰ ਅੱਜ ਕੱਲ੍ਹ ਤਾਂ ਕਹਿਣਾ ਨਹੀਂ ਚਾਹੀਦਾ ਵੀ ਗੁਰਦੁਆਰਾ ਸਾਹਿਬ ਵੀ ਖਾਲੀ ਹੋ ਗਏ ਨੇ ਤੇ ਉਹ ਕਲਾਸ
ਹਰ ਬੱਚਾ ਵਲੌਗਰ ਬਣ ਰਿਹਾ, ਠੀਕ ਹੈ।
ਹਰ ਬੱਚਾ
ਹਰ ਕਪਲ ਵਲੌਗਰ ਬਣਨ ਨੂੰ ਤਿਆਰ ਬੈਠਾ ਤੇ ਬਣ ਵੀ ਰਿਹਾ, ਹੈ ਨਾ।
ਬਣ ਵੀ ਰਿਹਾ।
ਬਸ ਹੁਣ ਇਹੀ ਸਮਾਂ, ਹਰੇਕ ਬੰਦਾ ਕਹਿੰਦਾ ਬਸ ਮੈਂ ਮੂਹਰੇ ਆ ਜਾਂ ਫਿਲਮਾਂ 'ਚ, ਐਕਟਿੰਗ 'ਚ, ਗਾਉਣ 'ਚ, ਵਜਾਉਣ 'ਚ, ਨੱਚਣ 'ਚ, ਟੱਪਣ 'ਚ। ਬਸ ਸਾਡੀਆਂ ਲੇਡੀਜ਼, ਔਰਤਾਂ, ਬੀਬੀਆਂ ਉਹ ਨਹੀਂ ਸੋਚਦੀਆਂ। ਕਮਾਲ ਹੋਇਆ ਪਿਆ।
ਜਿਵੇਂ ਅਸੀਂ ਛੋਟੇ ਹੁੰਦੇ ਆ ਗੁਰਬਾਣੀ ਮਾਵਾਂ ਤੋਂ ਸਿੱਖੀ, ਗੁਰਬਾਣੀ ਆਪਣੀ ਦਾਦੀਆਂ ਤੋਂ ਸਿੱਖੀ, ਪਰ ਐਂ ਲੱਗਦਾ ਉਹ ਗਾਇਬ ਹੋ ਗਿਆ, ਕਿਉਂਕਿ ਮਾਵਾਂ ਅੱਜ ਕੱਲ੍ਹ ਫੋਨ ਦੇ ਵਿੱਚ ਬਿਜ਼ੀ ਆ, ਪਿਓ ਵੀ ਨੇ, ਪਿਓ।
ਨਾਨਕ ਏਕ ਆਦ, ਇੱਕ ਅੱਧ ਹੈ, ਇੱਕ ਅੱਧਾ ਪਰਸੈਂਟ ਹੈ ਜਿਹੜੇ ਮਾਪੇ ਆਪਦੇ ਬੱਚਿਆਂ ਨੂੰ ਸਿੱਧੇ ਰਾਹ ਪਾਉਂਦੇ ਆ, ਠੀਕ ਹੈ। ਪਰ ਬਹੁਤੀ ਗਿਣਤੀ ਹੁਣ ਮਾਂ ਪਿਓ ਆਪਦੇ ਬੱਚਿਆਂ ਨੂੰ ਰਿਮੋਟ ਫੜਾਉਂਦੇ ਆ ਪਹਿਲਾਂ। ਨਿੱਕੀ ਜਿਹੀ ਬੱਚੀ, ਨਿੱਕਾ ਜਿਹਾ ਬੱਚਾ ਚੈਨਲ ਬਦਲਣ ਸਿੱਖ ਜਾਂਦਾ। ਠੀਕ ਹੈ, ਨਿੱਕੀ ਜਿਹੀ ਬੱਚੀ, ਨਿੱਕਾ ਜਿਹਾ ਬੱਚਾ, ਸਮਝ ਗਏ, ਉਹ ਰਿਮੋਟ ਚੱਕਣ ਤਾਂ ਜਾਣਦਾ ਹੈ, ਮੋਬਾਈਲ 'ਚ ਗੇਮ ਲਾਉਣੀ ਤਾਂ ਜਾਣਦਾ, ਪਰ ਉਹਨੂੰ ਜਪਜੀ ਸਾਹਿਬ ਦੀ ਪਹਿਲੀ ਪੌੜੀ ਦਾ ਪਤਾ ਨਹੀਂ ਹੈ ਜੀ। ਹੈ ਨਾ ਫਰਕ? ਆਹ ਫਰਕ।
ਅੱਜ ਕੱਲ੍ਹ ਸਿੰਘਾਂ ਦੇ ਬੱਚਿਆਂ ਨੂੰ ਪੁੱਛ ਲਓ, ਪਾਠ ਆਉਂਦਾ, ਜਵਾਬ ਨਹੀਂ
ਮੇਰਾ ਖਿਆਲ ਹੈ ਤੁਸੀਂ ਵੀ ਗਏ ਸੀ ਫਤਿਹਗੜ੍ਹ ਸਾਹਿਬ, ਕਈ ਵਾਰੀ ਗਏ ਹੋ, ਪੁੱਛਦੇ ਹੋ ਵੀ ਸਾਹਿਬਜ਼ਾਦਿਆਂ ਦੇ ਨਾਂ, ਉਹ ਵੀ ਨਹੀਂ ਪਤਾ ਕਈਆਂ ਨੂੰ, ਔਰ ਸਿੱਖਾਂ ਦੇ ਬੱਚਿਆਂ ਨੂੰ ਨਹੀਂ ਪਤਾ, ਸਿਆਣੇ ਬਿਆਣਿਆਂ ਨੂੰ ਨਹੀਂ ਪਤਾ। ਠੀਕ ਹੈ ਨਾ?